ਜਾਂ ਚੌਂਤੀ ਹਜ਼ਾਰ ਦੀਆਂ ਹੋ ਗਈਆਂ ਤਿੰਨੇ ਪੱਠਾਂ।
ਨਹੀਂ ਹੁੰਦੀਆਂ, ਹਾਂ ਹੁੰਦੀਆਂ ਨਹੀਂ ਡਾਕਟਰ, ਮਹਿੰਗੀਆਂ ਨੇ ਆਪਣੀਆਂ ਆਪਣੀਆਂ।
ਹੋਰ ਦੱਸ ਹੁਣ ਕੀ ਸਾਨੂੰ ਖਾਵੇਂਗਾ ਯਾਰ?
ਯਾਰ ਤੂੰ ਮੇਰੇ ਕਿ ਹੁਣ ਕੀ ਦੇਖਦੇ ਨਾ ਸੌਦਾ ਕਰ।
ਤੈਂ ਕਾਹਤੋਂ ਸੌਦਾ ਖਰਾਬ ਕਰਿਆ?
ਯਾਰ ਮੈਂ ਤਾਂ ਮੁੱਲ ਤੁਹਾਨੂੰ ਘੱਟ ਹੀ ਰੱਖ ਦਿੱਤਾ।
ਓ ਵਾਹ ਓਏ ਮਸਲਾ ਓਏ, ਲੈ ਲੈ ਫੜ ਬਈ
ਵਾਹ ਓਏ ਮਸੜਾ, ਉਹ ਮੰਨ ਗਿਆ ਤੈਨੂੰ ਮਸੜਾ ਓਏ।
ਲਾਈ
ਤੇਰੇ ਹੱਥ।
ਆ ਮੇਰੀ ਮਾਂ ਜੀਜਿਆ, ਮੇਰੀ ਮਾਂ ਜੀਜਾ ਪੱਕੇ ਆ ਭਰਾ।
ਉਹ ਬਸ ਬਾਬਾ ਕਰਨ
ਉਹ ਮਾਰ
ਵਾਹ ਓਏ ਮਸਲਾ ਤੇਰੇ ਯਾਰ, ਦੋ ਹੱਥ ਕਰਾਇਆ ਜਮਾ ਸਹੀ ਕਰਾਇਆ।
ਬਾਲੀਆਂ ਚੰਗੀਆਂ ਪੱਠਾਂ ਨੇ।
ਚਾਰ ਤੋਂ ਛੇ ਕੱਟਣ ਵਾਲੀਆਂ ਨੇ ਯਾਰ ਹੁਣ।
ਆ ਜਾ ਰਹੀ ਹੈ।
ਇਹ ਵੀ ਕੱਢ ਗਈ ਓਏ ਚਰਨੇ ਮਾੜਾ ਜਿਹਾ, ਛੇ ਦੰਦ ਹੋ ਗਈ।
ਆਹ ਕੱਢ ਜੂ ਫਿਰ, ਮੈਂ ਤਾਂ
ਯਾਰ ਤੂੰ ਛੇ ਛੇ ਮੰਨਦਾ ਯਾਰ ਦੋਨੇ ਯਾਰ।
ਮੈਂ ਕਿਹਾ ਪਹਿਲਾਂ ਕੀ ਹਾਲ ਹੈ
ਉਹ ਚਰਨੇ ਛੇ ਛੇ ਦੰਦ ਨੇ।
ਯਾਰ? ਇਹਦਾ ਦਸ ਦਸ ਦੰਦ ਹੋ ਗਈਆਂ, ਇਹਦਾ ਮੈਂ ਦੱਸਤਾ ਡਾਕਟਰ
ਨਾ ਨਾ ਬਾਰਾਂ ਦੰਦ ਹੋ ਗਈਆਂ,
ਹਾਂ ਬਾਰਾਂ ਦੰਦ ਹੋ ਗਏ।
ਬਾਰਾਂ ਦੰਦ ਨੇ ਜੀ।
ਹੁਣ ਤੂੰ ਐਂ ਦੱਸ ਵੀ ਉਹਨੇ ਮੰਗ ਲਿਆ ਸੋਲਾਂ ਸੋਲਾਂ ਹਜ਼ਾਰ ਰੁਪਏ ਇਹਨਾਂ ਦਾ ਚਰਨੇ ਨੇ।
ਹੂੰ ਹੂੰ ਬੱਤੀ ਹਜ਼ਾਰ।
ਬੱਤੀ ਕਿਉਂ ਅੜਤਾਲੀ ਹਜ਼ਾਰ ਤਿੰਨਾਂ ਦਾ।
ਫਿਰ ਉਹ ਨਰਮ ਹੈ।
ਉਹ ਯਾਰ ਉਹ ਤਾਂ ਫਿਰ ਦੜੇ 'ਚ ਮੰਗੇ ਤੇ ਉਹਨੇ, ਤੂੰ ਮੁੱਲ ਲਾ ਉਹਨੂੰ ਵੀ ਕੀ ਲਾਣਾ।
ਮੈਂ ਇੰਨਾ ਤਿੰਨਾਂ ਦਾ ਉਹਨੂੰ ਰਾ ਸਿੱਧਾ ਤਾਂ ਕਰ ਲਾਉਂਗਾ।
ਹਾਂ ਸਿੱਧਾ ਹੋਵੇ ਤੂੰ
ਪਹਿਲਾਂ ਬਿੱਲੇ ਨਾਲ ਤਾਂ ਨਿਬੜਦਾ।
ਨਿਬੜ ਗਿਆ ਤਾਂ
ਆ ਬੱਕਰੀ ਫੜ ਬਈ ਤੇਰੀ ਆ ਖੜੀ ਐ।
ਲੈ ਜੀ ਫੜ ਕੇ ਸਾਰੀ ਵਿੱਚ ਕਰ ਲਾ, ਲੈ ਜੀ ਫੜ ਕੇ ਚੱਲ।
ਜਾ ਲੈ ਜਾ, ਲੈ ਜਾ, ਫੜ ਕੇ ਲੈ ਜਾ।
ਤਾਇਆ ਜਾਂਦਾ ਖਾੜੇ ਦੇ ਵਿੱਚ ਆ।
ਕੋਈ ਨਹੀਂ ਲੈ ਜੂ ਫਿਰ ਫੜ ਕੇ, ਕੋਈ ਦਿੱਕਤ
ਉਹ ਤਾਇਆ, ਉਹ ਤਾਇਆ ਜਾਂਦਾ ਖਾੜੇ ਚ ਆ ਉਥੇ।
ਹਾਂ ਖਾੜੇ 'ਚ ਆ।
ਖਾੜੇ ਖੂੜੇ ਦੀ ਨਹੀਂ ਲੋੜ।
ਓਏ ਬਾਈ ਚਰਨੇ,
ਸੱਠ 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 ਹਿਸਾਬ ਨਾਲ ਲਾਈ, ਨਹੀਂ ਮੈਂ ਤੇਰੇ ਮੂੰਹ ਤੇ ਲਾ ਦੂੰਗਾ।
ਓ ਓ ਬਾਈ ਮੇਰੀ ਸੁਣ ਲੈ ਗੱਲ।
ਤਾਇਆ ਖਿੱਚ ਕੇ ਲਾ ਦੀ, ਖਿੱਚ ਕੇ ਲਾ ਦੀ। ਤਾਇਆ ਤੇਰਾ ਦੇਖੋ ਚੇਲਾ ਗਾ, ਪੱਕੀ ਸੱਟ ਹੋਵੇ।
ਚੇਲਾ ਹੁਣ ਚੇਲਾ ਜਮਾ ਤਾਂ ਨਹੀਂ ਮਾਰਨਾ,
ਉਹ ਮੁੱਲ ਮੈਂ ਜਾਇਜ਼ ਕਰਿਆ, ਮੈਂ ਚੱਲ ਡਾਕਟਰ ਲੈ ਕੇ ਜਾ ਰਹੇ।
ਚੇਲਾ ਹੋਊਗਾ ਮੇਰਾ, ਕੋਈ ਗੱਲ ਨਹੀਂ, ਚੇਲੇ ਨੂੰ ਮਾਰਦਾ ਤਾਂ ਨਹੀਂ। ਇੱਥੇ ਖੜੋ ਮੁੰਡਿਆ।
ਹਾਂ ਲਓ ਜੀ ਲਓ,
ਬੱਕਰੀਆਂ ਦਾ ਕੀ ਮੰਗਿਆ?
ਇਹ ਤਿੰਨ ਲੈਂਦਾ ਡਾਕਟਰ, ਇੱਕ ਉਹ ਪਾਠਾ, ਦੋਨੇ ਇਹ ਹੋ ਗਈਆਂ ਸੋਲਾਂ ਸੋਲਾਂ ਹਜ਼ਾਰ ਰੁਪਏ।
ਆਹੋ ਕੀ ਮੰਗਿਆ? ਬਿਲਕੁਲ ਨਜਾਇਜ਼ ਹੈ। ਆ ਹੋਰ ਨਜਾਇਜ਼ ਹੈ, ਜਾਇਜ਼ ਕਰ।
ਉਹ ਯਾਰ ਲੋਕ ਤੀਹ ਤੀਹ ਹਜ਼ਾਰ ਮੰਗਦੇ ਨੇ ਇੱਕ ਇੱਕ ਪੱਠ ਦਾ ਹੁੰਦਾ, ਫੇਰ ਸੋਲਾਂ ਸੋਲਾਂ ਹਜ਼ਾਰ ਮੰਗਿਆ ਵਾ।
ਮੰਗੀ ਜਾਏ ਫੰਡਰਾਂ ਨੇ,
ਨਾ ਨਾ ਤੀਹ ਕਾ ਮੰਗਣਾ, ਦੋ ਦੋ ਲੱਖ ਮੰਗੋ।
ਫੰਡਰਾਂ ਨੇ, ਜ਼ੀਰੋ ਫੰਡਰਾਂ ਨੇ।
ਲੋਕ ਇੱਕ ਦਾ ਤੀਹ ਤੀਹ ਹਜ਼ਾਰ ਮੰਗਦੇ ਨੇਗੇ।
ਐ ਕਰ ਓ ਬਾਈ, ਤਿੰਨਾਂ ਦਾ ਚੌਵੀ ਹਜ਼ਾਰ ਲੈ।
ਅੱਠ ਤੀਆ ਚੌਵੀ।
ਹਾਂ
ਠੀਕ
ਮੈਂ ਤਾਂ ਮੇਰੀ ਸਮਝ ਨਾਲ ਲਾਏ ਨੇ ਭਾਈ,
ਹਾਂ, ਪੱਕੀ ਗੱਲ, ਲਾਉਣੇ ਪੈਂਦੇ ਨੇ। ਕਿਉਂ ਜੀ?
ਤੋਰ ਕੇ ਦੇਖ, ਖੁੱਚਾਂ ਇਹਦੀਆਂ ਵਿੰਗੀਆਂ ਉਹਦੀਆਂ ਵਿੰਗੀਆਂ ਨੇ।
ਮੈਂ ਤਾਂ ਉਹੀ ਦੇਖ ਲਈਆਂ ਜੀ।
ਤੂੰ ਅੰਦਰਲੇ ਪਾਸੇ ਆ ਜਾ, ਤੋਰ ਕੇ ਵੀ ਦੇਖ ਲਾ।
ਉਹ ਤੋੜ ਲੀਆਂ ਮੈਂ, ਤੇਰੇ ਤੇ ਕੀ ਬੇਤਵਾਰੀ ਹੈ?
ਕਿਤੇ ਡਾਕਟਰ ਬਾਜੂ ਤੇਰੇ ਮੂਹਰੇ ਨਾ ਲਾ ਦੇਵੇ।
ਕੌਣ ਲਾ ਲੂੰਗਾ ਮੈਂ, ਕੀ ਭਜਦਾ?
ਹਾਂ ਤੂੰ ਅੱਠ ਅੱਠ ਹਜ਼ਾਰ ਰੁਪਏ ਦਾ ਲਾ ਤਾਂ ਦੇਤਾ, ਪੁੱਛਦੇ ਤਾਂ ਲਾ ਦਿੰਦਾ।
ਜੇ ਲਾ ਲੀਆਂ ਮੈਂ ਮੂਹਰੇ ਫਿਰ ਕੀ ਹੋ ਜੂਗਾ? ਲੈ ਜੂੰਗਾ ਮੈਂ ਤਾਂ, ਕੋਈ ਕੋਈ ਗੱਲ ਨਹੀਂ ਯਾਰ, ਕੋਈ ਗੱਲ ਨਹੀਂ, ਮੈਂ ਲੈ ਜਾਂਗੇ।
ਖਤਰੇ ਦਾ ਕੰਮ ਬਾਹਰ ਹੋ ਗਿਆ ਵੀ।
ਚੌਵੀ ਹਜ਼ਾਰ ਦੀਆਂ ਤਾਂ ਮੈਂ ਲੈ ਜਾਊਂਗਾ, ਵੱਧ ਨਹੀਂ ਲਿਜਾ ਸਕਦਾ।
ਠੀਕ ਆ ਜੀ,
ਐ ਯਾਰ ਗਰੀਬ ਬੰਦਾ ਵਿਚਾਰਾ ਜੀ।
ਕੀ ਗੱਲ ਆ?
ਹਾਂ ਲੈ ਜੂ।
ਚੌਵੀ ਹਜ਼ਾਰ ਲਾਇਆ ਜੀ ਤੁਹਾਡੇ ਪਿੱਛੇ।
ਠੀਕ ਹੈ, ਵਧੀਆ।
ਉਹ ਥੋੜੀ ਕਹਿੰਦਾ ਆ।
ਫਿਰ ਤਾਂ ਬਾਹਰ ਉੱਥੇ ਥੱਲੇ ਚੱਲ ਫਾਰਮ 'ਚ, ਫਿਰ ਹੁਣ ਆਪ ਨਿਬੜਦੇ ਰਹੋ।
ਹਾਂ, ਇਹ ਤਾਂ ਸਾਨੂੰ ਆਪ ਹੀ ਨਿਬੜਨਾ ਪਊਗਾ।
ਨਾ ਨਿਬੜੋ।
ਐ ਤੇਰੇ ਬਾਚੋਂ ਕੰਮ ਬਾਹਰ ਆ।
ਨਾ ਕੋਈ ਨਹੀਂ ਨਿਬੜੋ।
ਐ ਹੁਣ ਡਾਕਟਰ ਨੇ ਤੈਨੂੰ ਕਹਿ ਦੇਣਾ ਵੀ ਜੇ ਤੂੰ ਸੱਟ ਕੱਸ ਕੇ ਲਾ ਦੇ, ਤੇਰੇ ਮੂਹਰੇ ਲਾ ਦੂੰਗਾ ਮੈਂ।
ਤੂੰ ਲਾ ਲਾ, ਐ ਕਰ ਲਾ, ਆ ਜਾ। ਲਾ ਨਾ ਫਿਰ।
ਨਾ ਮੈਂ ਨਹੀਂ ਲਾਂਦਾ।
ਉਹ ਸੌਦਾ ਰਾਮੂ ਤੋਂ ਕਰਾ ਕੇ।
ਨਹੀਂ ਨਹੀਂ, ਹਾਂ।
ਸੌਦਾ ਮੈਂ ਤਾਂ ਐ ਸੀ, ਮੁੱਲ ਮੈਂ ਲੈਂਦਾ ਇਹ ਪੱਠਾਂ।
ਹੂੰ।
ਡਾਕਟਰ ਨੇ ਕਹਿਣਾ ਸੀ ਤੂੰ ਆਦੇ ਭਰਾ ਦੀ ਕਰਤੀ।
ਓਏ ਗੱਲ ਸੁਣ, ਲੈ
ਪੱਠਾਂ ਐ ਮੈਂ ਲੈਂਦਾ।
ਜੇ ਯਾਰ ਮੈਨੂੰ ਲੱਗਣੀਆਂ ਮਹਿੰਗੀਆਂ ਤਾਂ ਇੱਥੋਂ ਮੈਂ ਨਫੇ ਨਾਲ ਲੈ ਕੇ ਜਾਣਾ ਨਾ,
ਲੈ ਓ ਚੁੱਪ ਬਈ।
ਹਾਂ, ਠੀਕ ਆ ਨਾ?
ਤੇਰੇ ਬਾੜ ਬਾੜ ਦੀ ਨਫਾ ਨਫਾ ਦੇ ਜੀ ਆਪੇ ਜਿਵੇਂ ਮਰਜ਼ੀ ਨਿਬੜੀ ਸਾਨੂੰ।
ਪੱਠਾ ਇਹ ਤੀਹ ਹਜ਼ਾਰ ਦੀਆਂ ਲੈਂਦਾ ਆ, ਗੱਲ ਕਰੋ।
ਔਰ ਰਾਜੂ ਮਾਸਟਰ ਨੇ ਮੇਲਾ ਬਣਾਤਾ ਓਏ।
ਤੂੰ ਤੇ ਤੇ ਤੀਹ ਦੀਆਂ ਤੂੰ ਲੈਣਾ, ਇਹਨੇ ਮੰਗ ਲਿਆ।
ਹਾਂ, ਠੀਕ ਆ ਨਾ?
ਓ ਚੁੱਪ ਓਏ, ਓਏ ਬਾਈ ਗੱਲ ਸੁਣ ਲੈ ਯਾਰ, ਜੇ ਤਾਂ ਵਿਚਾਰੇ ਨਾਲ ਬੋਲਿਆ ਕਰ।
ਹਾਂ, ਤੀਹ ਹਜ਼ਾਰ। ਠੀਕ ਆ ਨਾ ਜੀ?
ਓਏ
ਓਏ ਗੱਲ ਤਾਂ ਸੁਣ ਲੈ ਦਦਿਆਲੇ ਵਾਲੇ ਕਾਲਿਆ, ਚੁੱਪ ਕਰ।
ਇਹਨੇ ਲਾਇਆ ਬਾਰਾਂ ਬਾਰਾਂ, ਉਹਨੇ ਅੱਠ ਅੱਠ ਹਜ਼ਾਰ ਲਾਇਆਗਾ।
ਓਏ ਮੈਂ ਅੱਠ, ਓ ਚੁੱਪ ਕਰ ਬਈ।
ਤਿੰਨ ਨੇ, ਤਿੰਨ ਨੇ।
ਓ ਚਰਨਿਆ, ਤੈਨੇ ਮੰਗ ਲਿਆ ਇਹ ਇਹਨਾਂ ਦਾ ਦੋ ਘੱਟ ਪੰਜਾਹ ਹਜ਼ਾਰ।
ਹਾਂ ਹਾਂ।
ਜੋੜ ਕਰ ਲੈ, ਮੈਂ ਤਾਂ ਜੋੜ ਲਿਆਈ,
ਮੈਂ ਨਹੀਂ ਜੋੜਿਆ ਹਜੇ।
ਮੈਂ ਤਾਂ ਹੀ ਜੋੜ ਲਿਆ ਯਾਰ।
ਤੈਂ ਕਿੰਨੇ ਲਾਏ?
ਸੋਲਾਂ ਸੋਲਾਂ ਹਜ਼ਾਰ ਨੂੰ ਦੋ ਘੱਟ ਪੰਜਾਹ ਬਣ ਗਿਆ।
ਸਹੀ ਗੱਲ।
ਜੋੜ ਕਰ ਲਈ,
ਕਰ ਲਾਂਗੇ ਫਿਰ ਬਾਅਦ ਚੋਂ।
ਮੈਂ ਤਾਂ ਕਰ ਲਿਆ।
ਤੂੰ ਤਾਂ ਕਰ ਲਿਆ ਫਿਰ ਆਪੀ।
ਐਨੇ ਦੀਆਂ ਨਹੀਂ ਵਿਕਦੀਆਂ।
ਹੋਰ ਕਿੰਨੇ ਦੇ?
ਤੇਰੇ ਭਾਈ ਨੇ ਕਿਹਾ ਵੀ ਤੀਹ ਨੂੰ ਮੇਰੇ ਬਾੜ ਬਾੜੇ ਚ, ਜਬ ਤਿੰਨ ਤੇ ਤੀਹ ਦੀਆਂ ਸਾਡੇ ਬਾੜੇ ਚ ਬਾੜ ਫਾਰਮ ਚ।
ਹਾਂ,
ਚੱਲ ਹੋਰ ਦੱਸ ਕੀ ਚਾਹੁੰਦਾ ਤੂੰ?
ਨਹੀਂ ਹੁੰਦੀ।
ਜਾਇਜ਼ ਮੁੱਲ।
ਭਾਈ ਦੀ ਕਰਦਾ ਫਿਰ ਮੈਂ ਤੇਰੇ ਉੱਤੋਂ।
ਚੱਲ ਕੋਈ ਨਹੀਂ ਹੁੰਦਾ, ਭੱਜਦੇ ਨਹੀਂ ਅਸੀਂ ਵੀ। ਚੱਲ ਕੋਈ ਗੱਲ ਨਹੀਂ, ਜਿਹੜੇ ਰਾਜੂ ਨੂੰ ਲਾ ਦੇ।
ਹਾਂ,
ਨਾ ਮੈਂ ਵੀ ਪਤਾ ਹੀ ਚੱਕਰ ਸੀ, ਮੈਂ ਮੁੱਲ ਯਾਰ ਐਂ ਸਲਾਰਾ ਲੱਗਦਾ ਯਾਰ ਉਹਦੇ ਭਰਾ ਦੀ ਕਰਤੀ ਹੈ ਨਾ।
ਤੂੰ ਤਾਂ ਹੁਣ ਹੋਰ ਕਰ ਦੇਗਾ ਭਰਾ ਦੀ ਵੀ, ਰਾਜੂ ਨਹੀਂ ਵਧਣਗੇ। ਐ ਨਹੀਂ ਵੱਧਦੇ,
ਨਾ ਭਾਈ ਦੇ ਫਿਰ ਇਹਦਾ ਹੁਣ ਨੂੰ ਬਾੜਿਆ ਹੁੰਦਾ।
ਐ ਨਹੀਂ ਕਰਦੇ, ਐ ਦੇਖ ਤੁਸੀਂ ਹੁਣ ਆਪਦਾ ਪੁੱਛ ਨਾ ਲਓ।
ਐ ਨਹੀਂ ਵੱਧਦੇ ਹੁਣ,
ਆਪਣੇ ਕੋਲ ਤਰੀਕਾ ਕਵੇ ਸਹੀ, ਉਧਰ ਬਾੜ ਕੇ ਕਹੂੰਗਾ ਲਿਆ ਨਫਾ ਨਫਾ ਦੇ ਕੇ ਲੈ ਕੇ ਜਾਣਾਗਾ,
ਹਾਂ,
ਐ ਨਹੀਂ ਹੁਣ ਵੱਧਦੇ।
ਨਫਾ ਲੈ ਕੇ ਬਾੜ ਆਏ ਨਹੀਂ।
ਤੈਨੂੰ ਤੇ ਤੀਹ ਹਜ਼ਾਰ ਦੀਆਂ ਪੁੱਗਦੀਆਂ ਨੇ।
ਬਦਲ ਦੇ, ਬਦਲ ਦੇ।
ਨਹੀਂ ਹੁੰਦੀਆਂ।
ਓਏ ਇੱਕੋ ਇੱਕੋ ਜਮੀ ਹੌਲੀ ਵੀ ਐ।
ਉਹ ਚੱਲ ਕੋਈ ਗੱਲ ਨਹੀਂ, ਵਿਕ ਜੂ।
ਓਏ ਆ ਵੀ ਯਾਰ ਫੁੜਕੀ ਖੜੀ ਹੈ, ਦੇਖ ਲੈ ਮਾਂ।
ਉਹ ਕਾਂ ਨੂੰ ਫੁੜਕੀ ਆ ਡਾਕਟਰ।
ਬਣਾ ਦੇ ਵੀਡੀਓ ਮਾਸਟਰ ਦੀ।
ਡਾਕਟਰ ਇਹਦਾ ਤੰਗੀਆਂ ਪਈਆਂ
ਲੈ
ਸਿਰ ਥੱਲੇ ਸਿੱਧੀ
ਨੇ।
ਉਹ ਥੋੜਾ ਬੜਾ
ਕਰਨਾ।
ਸਿਰ ਤਾਂ ਹੁਣ ਮੀਂਹ ਨੇ ਭੰਨੇ।
ਅੰਦਰ ਜਾ ਮਾਸਟਰ,
ਬਾਬਾ ਅੰਦਰ ਜਾ
ਲੈ ਫੜੀ ਚੱਕ
ਮਾਸਟਰ ਅੰਦਰ ਜਾ ਮਾਸਟਰ।
ਆਇਆ ਯਾਰ ਤੂੰ ਅੰਦਰ ਹੋ।
ਇਧਰ ਇਧਰ ਲੈ ਆ ਲੈ ਦੇਖੀ,
ਅੰਦਰ ਹੋ ਮਾਸਟਰ ਯਾਰ।
ਓਏ ਲੈ ਮਾਸੜ ਤਾਂ ਅੰਦਰ ਹੋ ਗਿਆ।
ਲੈ ਦੇਖੀ ਲੈ। ਜਿਆਦਾ ਕਹੇ ਫੁੜਕੀਆਂ ਦਾ ਮੀਂਹ ਨੇ ਭੰਨੀਆਂ ਪਈਆਂ ਡਾਕਟਰ।
ਕਿੱਧਰ ਆ ਉਹ?
ਫਿਰ ਭੰਨੀਆਂ ਦਾ ਮਤਲਬ ਭੰਨੀਆਂ ਹੀ ਹੋ ਗਿਆ, ਹੋਰ ਅਸੀਂ ਕਹਿ ਲਾਂਗੇ ਯਾਰ।
ਫਿਰ ਭੰਨੀਆਂ ਕਰਕੇ ਰੇਟ ਘੱਟ ਲਾ ਰਹੇ ਹੋ ਤੁਸੀਂ, ਵੱਧ ਲਾਓ ਸਗੋਂ ਦੀ।
ਆਹਾ ਓਏ ਆਹਾ,
ਹਾਂ, ਇਹ ਆ ਪੱਟ।
ਖੁੱਚਾ ਤੋੜ ਕੇ ਦੇਖ ਦੇਖ ਦਿੰਦੀਆਂ ਪਹਿਲਾਂ ਖੁੱਚਾ ਪਾਣੀ ਦਿੱਤੀ ਆ।
ਇਹਦਾ ਕੁਛ ਨਹੀਂ ਵਿਗੜਿਆ, ਮਾਲ ਨੂੰ ਨਿੰਦਿਆ ਨਾ ਕਰ, ਤੂੰ ਖਰੀਦਿਆ ਕਰ।
ਇੱਕ ਮਿੰਟ ਤੋੜ ਤਾਂ ਲੈ, ਤੋੜ ਤਾਂ ਲੈ ਯਾਰ, ਤੋੜਨ ਚ ਹਰਜ ਕੀ ਹੈਗਾ? ਆ ਦੇਖ ਤਾਂ ਲੈ, ਮੁੜ ਕੇ ਭੈਣ ਚ ਐ ਹੋਵੇ, ਮੁੜ ਕੇ ਯਾਰ।
ਉਹ ਚਰਨਿਆ ਤੂੰ ਤਾਂ ਨਕਦੀਆਂ ਹੀ ਨੇ ਓਏ। ਦੇ ਦੇ
ਲੱਖੀਆਂ ਨੇ
ਹਾਂ ਵੀ ਡਾਕਟਰ ਦੇ ਪਾ ਦਈਏ ਕਾਠੀ।
ਕਾਠੀ।
ਤੋਰੀ ਇਹਨੂੰ ਮਾੜਾ ਜਿਹਾ।
ਚਲੋ ਤਾਂ ਐ ਵੀ ਹੁਣ ਜੇ ਤੁਹਾਡਾ ਭਾ ਬਣ ਜੇ।
ਨਹੀਂ,
ਫੜਿਆਂ ਤੋਂ ਡਾਕਟਰ ਬਾੜੀਆਂ ਉਹ ਕਰਦੀਆਂ ਨੇ ਜਾਂ ਤਾਂ ਤੈਂ ਦੇਖਦੀਆਂ ਨੇ ਬਾਹਰ ਕੱਢ ਕੇ ਤੋਰ ਦੇ।
ਇੱਧਰ ਨੂੰ ਪਿਆ।
ਖੁਚਲੀ ਗਧੀ ਵਾਂਗੂ ਤੁਰਦੀ ਐ।
ਭੈਣ ਚੋਦ।
ਉਹ ਡਰਦੀ ਆ, ਕੁਛ ਨਹੀਂ ਹੁੰਦਾ,
ਡਰਦੀਆਂ
ਉਹਨਾਂ ਲਿਆ ਰੇ,
ਕੁਛ
ਨੇ ਡਰ
ਭੱਜੂਗੀ ਬੱਕਰੀ।
ਲਈ ਕਾਠੀ ਕਾਹਨੂੰ ਆ,
ਹੱ ਤੇਰੀ।
ਉਹਦਾ ਡਰਦੀਆਂ ਮਾਰੀਆਂ ਕਰੀ ਜਾਂਦੇ ਡਾਕਟਰ।
ਡਰੀ ਜਾਂਦੀ ਆ।
ਓਰੇ ਲਿਆ ਬਾਈ,
ਕਰਦੀ ਆਇਆ ਥੱਲੇ ਖਲਿਆਰਦੀ ਆ।
ਉਹ ਨਹੀਂ ਵਹਿਮ ਆ ਤੈਨੂੰ।
ਓ ਲਿਆ ਲਾਂਦਰ ਉਰੇ ਲਿਆ,
ਬਾਹਾਂ ਤਾਂ ਯਾਰ
ਲੈ ਇੱਧਰ ਨੂੰ ਭਜਾਉਣਾ।
ਉਰੇ ਲਿਆ,
ਕਰਦੀ ਵੀ ਉਹ ਵੀ ਕਰਦੀ।
ਆ ਜਾ ਉਰਲੇ ਬੰਨੇ, ਆਪ ਭਜਾਊਂਗਾ ਮੈਂ ਇੱਧਰੋਂ।
ਯਾਰ ਤਾਂ ਸਹੀ ਕੋਈ ਨਹੀਂ, ਇਹ ਪਤਾ ਲੱਗ ਜੂ ਮਗਰੋਂ।
ਹੋਰ ਪਰਾਂ ਨੂੰ ਡਰਦੀ ਆ
ਡਰਦੀ
ਆ ਆ ਦੇਖ ਲੈ, ਕੱਢਦੀ ਆ ਲੱਤ ਯਾਰ ਬਾਹਰ ਕੱਢਦੀ ਆ।
ਉਹ, ਡਰਦੀ ਆ। ਚੱਲ ਇਹ ਤਾਂ ਕੱਢਦੀ ਆ, ਸੌਦਾ ਕਰ।
ਨਹੀਂ ਵੈਸੇ ਉਹਦੀ ਵੀ ਨਾ ਕਰ, ਮੇਰੀ ਵੀ ਨਾ ਕਰ ਯਾਰ।
ਓਏ ਉਰੇ ਆ। ਓਏ ਹੁਣ ਤਾਂ ਕਰਨਾ ਨਹੀਂ ਓ ਬਾਈ, ਹੁਣ ਕਰਨਾ ਨਹੀਂ ਤੈਂ।
ਹਾਂ,
ਛੱਡੇ ਨੂੰ ਰਾਜੂ।
ਲਓ ਜੀ,
ਉਂਝ ਹੀ ਡਰੀਆਂ ਯਾਰ,
ਉਹ ਡਰੀਆਂ ਪਈਆਂ ਨੇ ਡਾਕਟਰ ਯਾਰ, ਫੇਰ ਕਿਹੜਾ
ਉਂਝ ਹੀ ਡਰੀਆਂ ਜਾਂ ਪਈਆਂ ਨੇਗੀਆਂ।
ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ।
ਹੁਣ ਤਾਂ ਕੁਛ ਕਰਨਾ ਨਹੀਂ।
ਉਹ ਕਰੂਗਾ ਤੂੰ ਕ- ਕਰਨ ਵਾਲਾ ਬਣ ਯਾਰ ਤਾਂ ਕੀ।
ਤੇ ਕਹਿਣ ਦਾ ਲੱਗ ਰਿਹਾ ਮੈਂ ਕੋਈ ਸੌ ਮੁੱਲ ਤਾਂ ਲਾਓ ਜਾਂ ਸਾਢੇ
ਮੁੱਲ
ਤੂੰ ਮੇਰੀ
ਪੰਦਰਾਂ, ਸਾਢੇ ਪੰਦਰਾਂ ਹਜ਼ਾਰ ਨੂੰ ਲੈ ਆ ਡਾਕਟਰ,
ਲਾ ਤਾਂ ਦਿੱਤਾ, ਹੁਣ ਹੋਰ ਕੀ ਭਾਲਦਾਗਾ?
ਮੇਰੀ ਉਹ ਪਕਾਈ ਕਰਾਉਣਾ ਤੂੰ।
ਸਾਢੇ ਪੰਦਰਾਂ ਨੂੰ ਲੈ ਜਾਓ ਜੀ।
ਅੱਛਾ,
ਹਾਂਜੀ, ਪੱਠਾਂ ਸਾਫ ਨੇ ਤਿੰਨੇ ਹੀ।
ਮਤਲਬ ਮਤਲਬ ਪੈਂਤੀ ਸੌ ਘੱਟ ਪੰਜਾਹ ਹਜ਼ਾਰ ਦੀਆਂ ਦੇਣੀਆਂ ਚਾਹੁੰਦਾ।
ਇਹ ਨਹੀਂ ਮੈਨੂੰ ਪਤਾ ਹੈਗਾ ਵੀ ਕਿੰਨੇ ਦਾ, ਹੁਣ ਤੂੰ ਹਿਸਾਬ ਲਾਇਆ ਕਰ।
ਮੈਂ ਤਾਂ ਨਾਲ ਦੀ ਨਾਲ ਜੁੜੀ ਹੂੰ।
ਮੈਂ ਜੋੜੀ ਚੱਲ
ਪੰਤਾਲੀ ਸੌ ਘੱਟ ਜਾਵਾਂ।
ਨਹੀਂ ਜੀ, ਨਹੀਂ ਜੀ, ਪੈਂਤੀ ਸੌ ਹੀ ਘੱਟਦਾ,
ਸਾਢੇ ਪੰਦਰਾਂ ਨੂੰ, ਸਾਢੇ ਪੰਦਰਾਂ ਨੂੰ। ਹਾਂ ਬਈ, ਸਾਢੇ ਚਾਲੀ ਬਣਦਾ।
ਪੈਂਤੀ ਸੌ ਹੀ ਕਰ।
ਪੈਂਤੀ ਸੌ ਹੀ ਘੱਟਦਾ।
ਪੰਜਾਹ ਚੋਂ ਤਾਂ ਪੈਂਤੀ ਸੌ ਹੀ ਘਟੂਗਾ। ਸਹੀ ਹੈ ਬੰਦਾ, ਹਾਂ
ਪੰਜਾਹ ਚੋਂ ਘਟਦਾ ਫਿਰ। ਹਾਂ,
ਹਾਂ, ਜਿੱਥੇ ਮੈਂ ਬੋਲ ਰਿਹਾ।
ਹਿਸਾਬ ਸਹੀ ਲਾਉਂਦਾ।
ਹਾਂ, ਕੋਈ ਵੇਚਣ ਵਾਲੀਆਂ ਗੱਲਾਂ ਕਰਿਆ ਕਰੋ ਦੋਵੇਂ ਭਾਈ,
ਉਹ ਡਾਕਟਰ ਨੂੰ ਪੁੱਛ ਲਾ ਤੂੰ ਕੀ ਕਹਿੰਦਾ, ਕਾਹਨੂੰ
ਗਲਤ ਮੁੱਲ ਦਾ ਫਾਇਦਾ ਨਹੀਂ।
ਬਹੁਤ ਯਾਰ ਮੁੱਲ ਤਾਂ ਹੁੰਦਾ ਨਾ ਕੋਈ ਯਾਰ।
ਮੈਂ ਕੋਈ ਗੱਲ ਸੁਣ, ਤੇਰੀ ਨਹੀਂ ਕਰਦਾ, ਉਹਦੀ ਨਹੀਂ ਕਰਦਾ, ਗੱਲ ਖੜਤਲ ਕਰਨੀ।
ਘਾਟਾ ਮੁੱਲ
ਰਾਮੂ ਨਾਲ ਯਾਰ ਤਿੰਨ ਹਜ਼ਾਰ ਰੁਪਏ ਵੱਧ ਲਾਤਾ ਸੀ, ਹੋਰ ਕੀ ਭਾਲਦਾਗਾ?
ਰਾਮੂ
ਉਹ ਯਾਰ ਮੈਂ ਤਾਂ ਹੁਣ ਸਟਾਰਟਿੰਗ ਕਰਨੀ ਸੀ ਯਾਰ ਤੁਹਾਡੇ ਮੁੱਲ ਦੀ ਯਾਰ।
ਤੇਰੇ ਨਾਲ ਤਿੰਨ ਹਜ਼ਾਰ ਵੱਧ ਨਹੀਂ ਕਰਿਆ ਹੈ, ਫਿਰ ਤੇਰੇ ਭਾਈ ਨੇ ਕਿਉਂ ਨਹੀਂ ਦਿੱਤੀਆਂ ਤੈਨੂੰ ਤੀਹ ਹਜ਼ਾਰ
ਹਾਂ ਹਾਂ
ਤੇਰੇ ਕਿੰਨੇ ਦੀਆਂ
ਦੀਆਂ?
ਯਾਰ, ਮੈਂ ਤਾਂ ਮੁੱਲ ਲਾਣਾ ਹੈ
ਚੱਲਦੀਆਂ ਨੇ? ਤੇਰੇ ਕਿੰਨੇ ਦੀਆਂ ਚੱਲਦੀਆਂ, ਗੱਲ ਕਰ ਅੱਜ।
ਇਹ ਤਾਂ ਲੈਂਦਾ ਨਹੀਂ ਇੱਕ ਦੂਜੇ ਤੋਂ ਬੱਕਰੀ।
ਤੇਰਾ ਅਸੀਂ ਲੈਂਦੇ ਨਹੀਂ, ਡਾਕਟਰ ਨੇ ਮੁੱਲ ਲਾਤਾ,
ਕੋਈ ਗੱਲ ਨਹੀਂ, ਲੈਂਦਾ ਨਹੀਂ, ਅਸੀਂ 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 ਲੈ ਕੇ ਦਿੰਦੇ ਆ ਨਾ,
ਲੈਂਦਾ ਕਿਉਂ ਨਹੀਂ? ਵਿਚਾਲੇ ਕਾਹਤੋਂ ਬੋਲਦਾ ਤੂੰ?
ਠੀਕ ਹੈ ਨਾ?
ਭਾਈ ਦੀ ਕਰਦਾ ਤੂੰ, ਤੂੰ ਵਿਚਾਲੇ ਕਾਹਤੋਂ ਬੋਲਦਾ?
ਠੰਡ ਦਾ ਮੌਸਮ ਆ, ਅਸੀਂ ਲੈ ਕੇ ਦਿੰਦੇ ਆ ਗੱਲ ਐ।
ਉਹ ਯਾਰ ਮੈਂ ਤੁਸੀਂ ਆਖਿਆ ਮੁੱਲ ਲਾ ਦੇ, ਮੈਂ ਲਾਤਾ ਯਾਰ।
ਬਾਹਰ ਲੰਘ ਜਾ ਇੱਥੋਂ,
ਮੈਂ ਤਾਂ ਤੁਸੀਂ ਮੁੱਲ ਲਾਤਾ ਲਾਤਾ
ਭਾਈ ਦੀ ਕਰਦਾ।
ਘਰ ਦੇ ਪੈਸੇ ਘਰੇ ਜਾਣਗੇ, ਕੋਈ ਗੱਲ ਨਹੀਂ।
ਭਾਈ ਦੀ ਨਹੀਂ ਕਰਦਾ ਮੈਂ, ਤੀਹ ਹਜ਼ਾਰ ਲਾਇਆ ਸੀ ਯਾਰ, ਤੁਹਾਨੂੰ ਸਟਾਰਟਿੰਗ ਕਰਕੇ ਦਿੱਤੀ।
ਓਏ ਲੈ ਭਾਈ ਸਾਈ ਆ ਫੜ,
ਇਹ ਰੱਬ ਦਾ ਕੀ ਗੱਲ ਯਾਰ ਬਈ, ਤੁਹਾਨੂੰ ਸਟਾਰਟਿੰਗ ਕਰਦੇ ਹੋ, ਤੁਸੀਂ ਆਪਣਾ ਸੌਦਾ ਕਰ ਦੋ।
ਸਾਈ ਵੀ ਆਪੇ ਕੱਢ ਲਈ ਇੱਥੋਂ।
ਦੇਣੀਆਂ ਨੇ
ਹਾਂ
ਜਾਂ ਚੌਂਤੀ ਹਜ਼ਾਰ ਦੀਆਂ ਹੋ ਗਈਆਂ ਤਿੰਨੇ ਪੱਠਾਂ।
ਨਹੀਂ ਹੁੰਦੀਆਂ, ਹੁੰਦੀਆਂ ਨਹੀਂ ਡਾਕਟਰ, ਮਹਿੰਗੀਆਂ ਨੇ ਆਪਣੀਆਂ ਤਿੰਨੇ।
ਹੋਰ ਦੱਸ ਹੁਣ ਕੀ ਸਾਨੂੰ ਖਾਵੇਂਗਾ ਯਾਰ?
ਉਹ ਯਾਰ ਤੂੰ ਮੇਰੇ ਕਿ ਹੁਣ ਕੀ ਦੇਖਦੇ ਨਾ ਸੌਦਾ ਕਰ।
ਤੈਂ ਕਾਹਤੋਂ ਸੌਦਾ ਖਰਾਬ ਕਰਿਆ?
ਉਹ ਯਾਰ ਮੈਂ ਤਾਂ ਮੁੱਲ ਤੁਹਾਨੂੰ ਘੱਟ ਹੀ ਰੱਖ ਦਿੱਤਾ,
ਫਿਰ ਦਬਾ ਹੁਣ,
ਮੈਂ ਬਈ ਤੀਹ ਹਜ਼ਾਰ ਮੁੱਲ ਲਾ ਕੇ ਦਿੱਤਾ। ਮੇਰੀ ਗੱਲ ਸੁਣ, ਅੱਗਾ ਤੁਸੀਂ ਚੌਂਤੀ ਲਾ ਰਹੇ ਹੋ, ਮੈਂ ਤਾਂ ਤੁਹਾਨੂੰ ਸਟਾਰਟਿੰਗ ਕਰਕੇ ਦਿੱਤੀ।
ਕਮਾਲ ਕਰਦਾ ਯਾਰ, ਹੁਣ ਦਬਾ ਹੈ।
ਯਾਰ ਤੁਸੀਂ ਕਹੋਗੇ ਯਾਰ
ਹੋ ਗਿਆ ਜਿਹੜਾ ਕੋ ਹੋਣਾ ਤੀ।
ਚੌਂਤੀ ਹਜ਼ਾਰ ਲਾਉਂਦੇ ਨੇ ਤਿੰਨਾਂ ਦੇ, ਆਪਣੀਆਂ ਮਹਿੰਗੀਆਂ ਪਈਆਂ ਹੋਈਆਂ, ਕੋਈ ਨਕਾਤ ਨਹੀਂ ਹੈਗੀ।
ਓਏ ਉਹ ਨਕਾਤ ਵੀ ਐ ਤੂੰ।
ਆਪਣੇ ਨਹੀਂ ਹੋਰ।
ਇੱਕ ਦਾ ਪੱਠ ਹੈਗੀ ਵੀ ਕੋਈ ਨਹੀਂ ਹੈਗੀ।
ਮੱਗਰ ਨੂੰ ਬੁਲਾ ਲੈਣੇ ਆ, ਫੈਸਲਾ ਆਪੇ ਕਰ ਦੂ।
ਨਹੀਂ ਹੁੰਦੀਆਂ, ਆਪਣੀਆਂ ਤੇਜ਼ ਪਈਆਂ ਹੋਈਆਂ ਨੇ, ਫਾਇਦਾ ਕੀ?
ਫਿਰ ਰਹਿਣ ਦੇ ਚਾ ਫਿਰ ਹੁਣ ਇਹ ਕੇਸ ਨੂੰ ਆਪੇ ਅਲਝਾ ਲਿਓ।
ਛੱਡ ਦੋ ਯਾਰ, ਇੱਥੇ ਛੱਡ ਦੇ।
ਹਾਂ, ਹੋਰ ਹੋਰ ਇਹ ਕੇਸ ਨੂੰ ਇੱਥੇ ਹੀ ਛੱਡ ਦੋ, ਰਫਾ ਦਫਾ ਕਰੋ ਇਹ ਕੇਸ।
ਹੁਣ ਦੱਸ ਮੈਂ ਕੀ ਕਰ ਸਕਦਾ?
ਉਹਦਾ ਬੋਲ, ਉਹਦਾ ਉਹ ਖੜੀ, ਉਹ ਛੋਟੀ ਦਾ, ਛੋਟੀ ਦਾ ਆਇਆ, ਆਪਾਂ ਆਪਣਾ ਬਜਟ ਛੋਟਾ ਹੈਗਾ ਜੀ।
ਛੋਟੀ ਦਾ ਬਾਈ।
ਉਹ ਬਜਟ ਉਹਦਾ ਵੱਡਾ ਆ, ਪੰਦਰਾਂ ਹਜ਼ਾਰ ਆ ਉਹਦਾ। ਕੋ ਨਿੱਕੀ ਲੈਣੀ ਆ?
ਨਿੱਕੀ ਦਾ ਯਾਰ ਹੋਰ ਤੋਂ ਗਿਆਰਾਂ ਹਜ਼ਾਰ ਮੰਗੀ ਨਾ ਸੱਤ ਤੋਂ ਘੱਟ ਬਾਬਾ।
ਕੋਈ ਨਹੀਂ, ਮੰਗਣ ਦੇ ਯਾਰ, ਮੰਗਣ ਦੇ ਨਾ।
ਓਏ ਇਹਦਾ
ਚੱਲ ਤੂੰ ਲੈ ਜਾ ਡਾਕਟਰ, ਤੇਰੇ ਸਾਹਮਣੇ ਤਾਂ ਯਾਰ ਗੱਲਬਾਤ ਚੱਲ ਰਹੀ ਆ। ਕਿੰਨੇ ਕਹਿਣਾ ਤੂੰ ਆਪ ਹੀ ਤੈਨੂੰ
ਜਿੰਨੇ ਉਹਨਾਂ ਲਾ ਦੇ, ਠੀਕ ਨਹੀਂ ਉਹ
ਜਾ ਹੁੰਦਾ ਦੇ
ਨਾ।
ਕਿਉਂ
ਕਿੰਨੇ ਮਗਰਾ ਉਹ ਚਰਨਿਆ
ਉਹ ਡਾਕਟਰ ਦੇ ਸਾਹਮਣੇ ਪੰਜ ਲਾਈ, ਫਿਰ ਪਚਵੰਜਾ ਛੇ ਹਜ਼ਾਰ ਲਾ ਕੇ ਕਹਿੰਦੇ। ਕਿਉਂ ਜੀ? ਮੈਂ ਗਿਆਰਾਂ ਹਜ਼ਾਰ ਮੰਗਿਆ ਸੀ।
ਤੈਂ ਕੀ ਮੰਗਿਆ?
ਪੂਰੀ ਦਾ ਬੈਠਾ ਡਾਕਟਰ।
ਚੱਲ ਪੈਂਹਠ ਸੌ ਦੀ ਪਾ ਦੇ। ਉਹਨਾਂ ਨੂੰ ਪੰਜ ਸੌ ਵੱਧੇ ਦਿੰਦੇ ਆ।
ਨਹੀਂ ਹੁੰਦੀ,
ਹਾਂ ਲੈ।
ਹੋਰ ਦੱਸ।
ਹੁੰਦੀ ਨਹੀਂ, ਜੇ ਹੁੰਦੀ ਨਾ ਨਾ ਪਾ ਦਿੰਦਾ ਡਾਕਟਰ ਮੈਂ।
ਬਹੁਤਾ।
ਸੋਹਣੀ ਆ।
ਔਰ ਇਹ
ਓਏ ਉਹਦਾ ਜ਼ਖਮ ਆ ਕੰਜਰ ਤੇ, ਮੁੜ ਕੇ ਹਟਦਾ ਵੀ ਨਹੀਂ ਹੁੰਦਾ ਉਹ।
ਓਏ ਕੁਛ ਨਹੀਂ ਸਾਰਾ
ਆਇਆ ਫੁੱਟ ਮਾਰ ਤੂੰ ਯਾਰ, ਚੇਲਾ ਤੇਰਾ ਤੇਰੇ ਤੋਂ ਮੰਤਰੀ ਨਹੀਂ ਬਾਈ ਜਾ, ਕੀ ਤੂੰ ਕਰੇਗਾ ਯਾਰ ਬਸ।
ਅਸੀਂ ਤਾਂ ਹਟਾ ਦਾਂਗੇ।
ਉਹਨੇ ਪੈਂਹਠ ਸੌ ਕਿਹਾ ਦੰਦਰਾਲੇ ਵਾਲੇ ਨੇ, ਕਾਲੇ ਨੇ ਪੂਰੀ ਸੱਤ ਦੇ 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 ਭਾਵੇਂ ਤੇ ਤੇਰੀ ਬੋਲਦੀ ਆ ਬਾਗਾਂ ਚ
ਨਹੀਂ ਹੁੰਦੀ। ਤੂੰ ਡਾਕਟਰ ਨੇ ਲੈ ਜਾਣੀ ਆ, ਡਾਕਟਰ ਨੌ ਹਜ਼ਾਰ ਦੀ ਪੱਠ ਆ ਤੇਰੇ ਬਾਈ, ਤੂੰ ਘੱਟ ਨਹੀਂ।
ਉਹ ਭਰਾਵਾ ਨੌ ਦੀ ਕਿਹੜੇ ਬਹੁਤ ਲੱਗਦੇ ਨੇ ਪੱਠ ਯਾਰ।
ਉਹ ਵਿਕੂਗੀ ਪੱਠ, ਮੈਨੂੰ ਪਤਾ ਵਿਕਣੀ ਆ ਪੱਠ ਨੇ ਇਹ ਵੀ।
ਕਿੱਥੇ
ਚੱਲ ਹੁਣ ਤੇਰੀ ਕਾਦਰ ਆ,
ਨੌ ਦੀਆਂ ਲੈ ਕੇ ਲੈ ਕੇ ਆਵਾਂਗੇ,
ਘਰ ਖਾ ਕੇ ਬਣੂਗੀ।
ਘਰ ਤਾਂ ਖਾਊਗੀ, ਹੋਰ ਕੀ, ਬਿਨਾਂ ਘਰ ਤੋਂ ਤਾਂ ਆਪਾਂ ਵੀ ਨਹੀਂ ਬਚਦੇ
ਨੌ ਦੀਆਂ ਜਿਹੜੀਆਂ ਲੈ ਕੇ ਆਵਾਂਗੇ, ਨੌ ਦੀਆਂ ਜਿਹੜੀਆਂ
ਹੈ।
ਡਾਕਟਰ ਹੁਣ ਤਾਂ ਹਵਾ ਲੱਗਣ ਲੱਗ ਗਈ ਬੱਕਰੀਆਂ ਨੂੰ, ਹੁਣ ਤਾਂ ਸੁੱਕ ਗਈਆਂ।
ਉਹ ਦਬਾ ਦੇ ਕੋਈ ਤਾਂ ਸੌਦਾ।
ਉਹ ਪੱਠ ਸੁਨੱਖਿਆ ਬਾ ਨੌ ਦੀ ਲੈ ਜਾ ਡਾਕਟਰ ਫੜ ਕੇ ਯਾਰ, ਕਾਹਨੂੰ ਧੱਕਾ ਕਰਦਾ?
ਐਂ ਤੱਕ ਤਾਂ
ਸਮਝ ਗਿਆ ਮੈਂ, ਦਾੜੀ ਖੁਰਚਣ ਵਾਲਿਆ ਸਮਝ ਗਿਆ। ਉਰਾ
ਤੂੰ ਕੱਖ ਨਹੀਂ ਕਰ ਸਕਦਾ ਯਾਰ।
ਆ ਆ ਰਾਜਿਆ,
ਸਾਢੇ ਸੱਤ ਦੀ ਵੇਚਤੀ ਜਾ ਆ ਡਾਕਟਰ।
ਉਹ ਪੈਸੇ ਉਹ ਪੈਸੇ ਵਾਪਸ।
ਹਾਂ ਗੁਰੂ ਆਦਮੀ ਚੱਲ। ਹਾਂ ਡਾਕਟਰ ਸਾਹਿਬ ਫੜ ਓ ਵਾਹ ਓਏ ਮਸਲਾ ਓਏ
ਓਏ ਹੱਥ ਗਈ।
ਵਾਹ ਓਏ ਮਸਲਾ, ਉਹ ਮੰਨ ਗਿਆ ਤੇਰਾ ਮਸਲਾ ਓਏ।
ਲੈ ਲੈ ਫੜ ਬਈ, ਤੇਰੇ ਹੱਥ 'ਚ ਕੰਨ ਫੜ ਡਾਕਟਰ, ਤੇਰੀ ਹੋ ਗਈ।
ਓਏ ਸਾਈ ਮੈਂ ਹੱਥ
ਇੱਕ ਮਸਲਾ ਓਏ।
ਉਹ ਜਾ ਬੱਕਰੀਆਂ ਦੇ।
ਚੱਕ ਭੱਜੀ ਤੂੰ ਕਿੱਧਰ ਭੱਜੇਂਗਾ?
ਓ ਤੇਰੇ ਮਸਲਾ।
ਐ ਓਏ ਤੂੰ ਕਹਿੰਦਾ ਸਾਈ ਕਰ ਗਿਆ।
ਮਸਲਾ।
ਮੈਂ ਤੇਰੇ ਵਰਗੇ ਬ- ਹੱਥ ਨੂੰ ਵੀ ਲੁੱਟੇ ਨੇ।
ਉਹਦਾ ਤੇਰੇ ਕੋਲ ਦੇਖਦਾ ਸੀ।
ਹਾਂ
ਤੂੰ ਸਾਈ ਲੈ ਕੇ ਜੇਲ੍ਹ ਚ ਪਾ ਲੈਣਾ, ਮੁੜ ਕੇ ਕਹਿੰਦਾ ਦਿੱਤੀ
ਇਹ ਤਾਂ ਮੇਰੀ ਹੈ, ਜ਼ਬਤ ਹੋ ਜਾਂਦੀ। ਮਸਾਂ ਕਿਰਾਇਆ ਬੜਾ ਗਰੀਬ ਨੇ ਬਣਾਇਆ ਹੈ।
ਮੰਨ ਗਿਆ ਕਿ ਭਾਣਾ ਕਿਹਾ ਸੀ, ਮੰਨ ਗਿਆ।
ਮੰਨ ਗਏ ਓਏ।
ਵਾਹ ਓਏ ਮੇਰੀ ਮਾਂ ਜੀਜਿਆ, ਮੇਰੀ ਮਾਂ ਜੀਜਾ ਪੱਕਾ ਹੀ ਆ ਭਰਾ ਤੂੰ।
ਉਹ ਬਸ ਬਾਬਾ ਕਰਨ
ਓ ਮਾਂ
ਵਾਹ ਓਏ ਮਸਲਾ ਤੇਰੇ ਯਾਰ, ਦੋ ਹੱਥ ਕਰਾਇਆ ਜਮਾ ਸਹੀ ਕਰਾਇਆ, ਜਮਾ ਸਹੀ ਕਰਾਇਆ ਮਸਲਾ ਉਹਦੇ ਯਾਰ।
ਇਹ ਮਰਵਾਉ ਤੈਨੂੰ ਮੈਨੂੰ ਲੱਗਦਾ ਹਨਾ, ਬਾਹਲਾ
ਨਾ ਬਾਬਾ ਬਸ।
ਮੇਰੀ ਮਾਂ ਵੀ ਤੇਰਾ ਬੜਾ ਕਰਦੀ ਆ ਭਰਾ,
ਓ
ਉਹ ਤੇਰਾ ਭਲਾ ਹੋ ਜਾ ਤੇਰਾ।
ਤੇਰੀ ਵੀਡੀਓ ਦੇਖਦੀ ਹੁੰਦੀ ਆ।
ਉਹ ਬਾਬਾ ਐਡਾ ਜ਼ੁਲਮ ਨਾ ਕਰਾ, ਵੀਡੀਓ ਬਣਾ ਲਈ।
ਉਹ ਕੋਈ ਗੱਲ ਨਹੀਂ,
ਵੀਡੀਓ ਬਣੀ ਜਾਂਦੀ ਹੈ।
ਮਾਂ
ਨਾ ਨਾ ਨਾ
ਉਹ ਮੇਰੀ ਮਾਂ ਤੇਰਾ ਕਰਦੀ ਬੜਾ
ਕਿਤੇ ਉਹਨਾਂ ਤੇ ਗਾਣੇ ਚ ਲੋਟਰੀਆਂ ਲਵਾ ਰੱਖ ਲਈ।
ਉਹ ਬਾਬਾ ਰਹਿਣ ਦੇ।
ਮੇਰੇ ਪਿਓ ਦਾ ਕਰਦੀ, ਤੇਰਾ ਬਾਹ ਕਰਦੀ।
ਓ ਵਾਹ ਓਏ।
ਉਹ ਮੇਰੇ ਪਿਓ ਦਾ ਕਰਦੀ,
ਕਰਾਉਣਾ ਸੌਦਾ ਬੋਲ, ਦੋ ਮਿੰਟ ਕਰ, ਦੋ ਮਿੰਟ ਜੇ ਤਾਂ ਮੇਰੇ ਵੀ ਆ ਆ ਮਸਲਾ ਹੱਲ ਰਿਹਾ ਕਰਦੇ।
ਇੱਕ ਮਾਰ।
ਫੜ ਲੈ, ਦੇ ਦੇ ਤੰਨੇ ਪੱਠਾ।
ਨਹੀਂ, ਮਹਿੰਗੀਆਂ ਨੇ, ਆਪਾਂ ਨੂੰ ਕਰਨਾ।
ਉਹ ਲਾਸਟ ਕਿੰਨੇ ਦੀਆਂ ਦੇਣੀਆਂ ਨੇ ਯਾਰ?
ਛੱਡ ਦੋ ਯਾਰ, ਬਸ ਲਾਸਟ ਹੀ ਆ ਹੁਣ, ਲਾਸਟ ਇਹ ਦੂਰ ਤੇ
ਉਹਦਾ ਤੇਰੇ ਸਾਹਮਣੇ ਲਈਆਂ ਹੋਈਆਂ ਨੇ ਦੋ ਦਾ
ਹੈ
ਹੁਣ ਭੈਣ ਨਾਲ ਕਿੱਥੇ ਵਗ ਜਾਂਗੇ?
ਉਹਨਾਂ ਦੀਆਂ ਨਹੀਂ
ਰਹਿਣ ਦੋ, ਰਹਿਣ ਦੋ
ਉਹ ਕਿੰਨੇ ਦੀਆਂ ਦੇਣੀਆਂ ਨੇ ਤੰਨੀ?
ਬਸ ਯਾਰ, ਐਂਡ ਸੀ ਆਪਣਾ ਜੀ।
ਬੈਰ ਦੇਖ ਲਾਂਗੇ ਹੱਥ ਨਹੀਂ ਹੋਰ ਹਜੇ
ਹੱਥ ਨੇ ਦਾ ਫਿਰ ਡਾਕਟਰ ਵੀ ਨੀ ਲੈਂਦਾ ਅੱਜ,
ਨਾ ਨਾ ਨਾ, ਨਹੀਂ ਨਹੀਂ, ਰਹਿਣ ਦੋ, ਰਹਿਣ ਦੋ।
ਡਾਕਟਰ ਨਾ ਲਵੇ ਯਾਰ, ਹੋਰ ਦੇ ਦਾਂਗੇ ਕਿਸੇ ਨੂੰ।
ਲੈਂਦਾ ਨਹੀਂ, ਨਹੀਂ ਲੈਂਦਾ ਹੁਣ। ਨਹੀਂ, ਹੁਣ ਕੱਢਦਾ ਅਹ,
ਲੈ
ਨਹੀਂ ਕੱਢਣਾ, ਬਸ ਕੱਢਣਾ ਨਹੀਂ ਕੱਢਣਾ।
ਤੇਲ ਚੋਂ ਕੌਡੀ ਚੱਕ ਦੇਣਾ, ਤੇਲ ਚੋਂ ਕੌਡੀ, ਤੇਲ
ਮੈਂ ਕੱਢਣਾ ਨਹੀਂ ਤੁਹਾਡੇ
ਉਹ ਨਹੀਂ,
ਚੋਂ ਕੌਡੀ ਕੱਢਦੇ ਆ, ਕੱਢਦੇ ਆ ਤੇਲ ਚੋਂ ਕੌਡੀ ਆ ਉਰੇ,
ਤੁਹਾਡੇ ਕੱਢਣੇ ਨਹੀਂ। ਨਹੀਂ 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 ਨਹੀਂ। ਮੈਂ ਨਹੀਂ ਲੈ ਕੇ ਜਾਣੇ, ਮੈਂ ਲੈ ਕੇ ਨਹੀਂ ਜਾਣੇ।
ਉਹ ਨਹੀਂ, ਉਹ ਕਹਿੰਦਾ ਨਹੀਂ ਲੈਣੀ।
ਕੱਢਦੇ ਆ ਤੇਲ ਚੋਂ ਕੌਡੀ,
ਉਹ ਇੱਕ ਹੀ ਲੈਣੀ ਸੀ ਉਹਦੀ, ਉਹੀ ਲੈਣੀ ਸੀ ਉਹਨੇ, ਉਹੀ ਲੈਣੀ ਸੀ ਯਾਰ ਉਹਨੇ ਇੱਕ ਬਸ।
ਕੱਢਦੇ ਆ, ਕੱਢਦੇ ਆ।
ਉਹ ਇੱਕੋ ਹੀ ਲੈਣੀ ਸੀ ਉਹਨੇ ਗੁਰੂ।
ਜਾਂ ਪੂਰੇ ਪੈਂਤੀ ਦੀਆਂ ਤਿੰਨੇ ਛੱਡ ਹੋ ਗਈਆਂ, ਹੋ ਗਈਆਂ।
ਉਹ ਯਾਰ ਨਹੀਂ ਲੈਣੀ ਉਹਨੇ, ਨਹੀਂ ਹੁੰਦੀਆਂ ਨਾ ਦਿੰਦਾ ਨਹੀਂ ਸਾਈ, ਪੱਕਾ ਬੜਾ
ਉਹ ਸਾਈ ਕਿੱਥੇ ਆਈ? ਸਾਈ ਦਾ ਦੇ।
ਸਾਈ ਨੂੰ ਕੀ ਜਵਾਨਾਂ ਦੇ ਸੌਦੇ ਨੇ।
ਨਹੀਂ ਨਹੀਂ, ਸਾਈ ਦੇ ਯਾਰ ਇਹ
ਕਰ ਹੱਥ।
ਲੈ ਲੈ, ਸਾਈ ਰੱਖ ਲਈ,
ਸਾਈ।
ਓਏ ਉਹਨੇ ਇੱਕੋ ਹੀ ਪੱਠ ਲੈਣੀ ਸੀਗੀ, ਕੋਈ ਫਾਇਦਾ ਨੀ, ਛੋਟੀਆਂ ਪੱਠਾਂ ਹੀ ਲੈਣੀਆਂ ਡਾਕਟਰ।
ਤੇਰੀ ਮਰਜ਼ੀ ਦਾ, ਇਕੱਠੇ ਪੈਸੇ ਹੋ ਜਾਂਦੇ ਤੇਰੇ,
ਚੱਲ ਕੋਈ ਨਹੀਂ, ਪੈਸੇ ਕਿੱਧਰ ਜਾਂਦੇ ਨੇ?
ਚੱਲ ਵੱਡੀਆਂ ਵੀ ਦੇ ਦੇ ਪਰ ਛੋਟੀਆਂ ਵੀ ਦੇਣੀਆਂ ਨੇ।
ਉਹ ਤਾਂ ਕੋਈ ਨਹੀਂ ਨਾ ਦੇ ਭਾਈ। ਚੱਲ ਮੈਂ ਤੁਹਾਡਾ ਸੌਦਾ ਕਰਾ ਕੇ ਆਵਾਂ ਮੁੰਡਿਓ, ਚਲੋ
ਚਲੋ ਮਸਲਾ ਆਇਆ, ਆਇਆ ਮਸਲਾ
ਮਸਲਾ।
ਚੱਲ।
ਆਇਆ।